ਡਾਕਟਰ ਸਾਹਿਬ, ਆ ਚੈੱਕ ਕਰਿਓ, ਦੇਖੋ ਦਵਾਈ ਸਹੀ ਆ?
ਦਵਾਈ ਤਾਂ ਸਹੀ ਹੈ, ਜਿਹੜਾ ਇੰਜੈਕਸ਼ਨ ਲਿਖਿਆ ਸੀ ਉਹ ਨਹੀਂ ਲਿਆਂਦਾ।
ਡਾਕਟਰ ਸਾਹਿਬ, ਕੀ ਗੱਲਾਂ ਕਰੀ ਜਾਂਦੇ ਹੋ ਤੁਸੀਂ? ਅੱਜ ਸ਼ਨੀਵਾਰ ਆ, ਸ਼ਨੀਵਾਰ ਨੂੰ ਲੋਹਾ ਨਹੀਂ ਲਈਦਾ ਹੁੰਦਾ। ਜੇ ਕਿਤੇ ਮੈਂ ਇੰਜੈਕਸ਼ਨ ਲੈ ਆਉਂਦੀ ਤਾਂ ਸ਼ਨੀਦੇਵ ਨੇ ਤਾਂ ਨਾਰਾਜ਼ ਹੋ ਜਾਣਾ ਸੀ।
ਦੇਖ ਲੈ ਬੀਬਾ, ਜੇ ਇੰਜੈਕਸ਼ਨ ਨਾ ਲਿਆਂਦਾ ਫਿਰ ਯਮਰਾਜ ਵੀ ਨਾਰਾਜ਼ ਹੋ ਸਕਦਾ।
ਨਹੀਂ, ਲੋਕੀ ਕਹਿੰਦੇ ਕਿਸੇ ਦੀ ਚੁਗਲੀ ਨਾ ਕਰੋ, ਅਗਲੇ ਦੇ ਪਾਪ ਧੋਤੇ ਜਾਂਦੇ ਨੇ। ਉਹ ਤਾਈਆਂ ਤਾਂ ਮੈਂ ਚੁਗਲੀ ਕਰਦੀ ਆ ਤਾਂ ਕਿ ਅਗਲਿਆਂ ਦੇ ਪਾਪ ਧੋਤੇ ਜਾਣ। I am ਦਾ ਸਮਾਜ ਸੇਵਕ। ਬਹੁਤ ਚੰਗੀ ਆ ਮੈਂ।
ਡਾਕਟਰ ਸਾਹਿਬ, ਤੁਹਾਡੀ ਫੀਸ ਕਿੰਨੀ ਆ?
ਪਹਿਲੀ ਵਾਰੀ ਮੇਰੀ ਫੀਸ ਹੁੰਦੀ ਹੈ ਪੰਜ ਸੌ ਰੁਪਇਆ, ਸੈਕੰਡ ਵਿਜ਼ਿਟ ਮੇਰੀ ਫ੍ਰੀ ਹੁੰਦੀ ਹੈ।
ਡਾਕਟਰ ਸਾਹਿਬ, ਫਿਰ ਮੈਨੂੰ ਦਵਾਈ ਦੇ ਦਿਓ, ਮੈਂ ਦੂਜੀ ਵਾਰੀ ਹੋਈ ਆਈ ਆ।
ਠੀਕ ਹੈ ਬੀਬੀ, ਫਿਰ ਉਹੀ ਦਵਾਈ ਲਓ ਜਿਹੜੀ ਮੈਂ ਤੁਹਾਨੂੰ ਪਹਿਲਾਂ ਦਿੱਤੀ ਸੀ।
ਬਾਲ ਦੀਦਾ ਵੀ ਗੱਲ ਨਹੀਂ, ਬਾਲ ਦਿਖਾਉਣੇ ਨੇ ਲੋਕਾਂ ਨੂੰ, ਐ ਥੋੜੀ ਦੱਸਣਾ ਵੀ ਗੰਜੀ ਆ ਇਹ। ਚੱਲ ਚੱਲ ਫੜ, ਕਰਦੇ ਕਿਤੇ ਕਰਦੇ।
ਪਿੰਡਾ ਤਾਂ ਸਾਰਾ ਠੰਡਾ ਪਿਆ, ਬੁਖਾਰ ਕਿੱਥੋਂ ਆ ਗਿਆ? ਟੈਂਪਰੇਚਰ ਵੀ ਨਾਰਮਲ ਹੈ।
ਡਾਕਟਰ ਸਾਹਿਬ, ਮੈਨੂੰ ਠੰਡੇ ਪਿੰਡੇ ਵਾਲਾ ਬੁਖਾਰ ਆ, ਧਿਆਨ ਨਾਲ ਚੈੱਕ ਕਰੋ ਤੁਸੀਂ।
ਸਾਰੀ ਉਮਰ ਹੋ ਗਈ ਪ੍ਰੈਕਟਿਸ ਕਰਦਿਆਂ ਨੂੰ, ਕੋਈ ਮੇਰੇ ਵੀ ਪੱਲੇ ਪਾ ਦੇ ਵੀ ਕਿਹੜਾ ਠੰਡਾ ਪਿੰਡੇ ਬੁਖਾਰ ਹੁੰਦਾ। ਮੈਂ ਤਾਂ ਕਿਸੇ ਕਿਤਾਬ ਚੋਂ ਲੱਭਿਆ ਨਹੀਂ ਇਹ।
ਡਾਕਟਰ ਸਾਹਿਬ, ਮੇਰਾ ਤਾਂ ਸਰੀਰ ਟੁੱਟਦਾ ਜਾਂਦਾ, ਇੰਨਾ ਮੈਨੂੰ ਬੁਖਾਰ ਚੜਿਆ, ਤੁਹਾਨੂੰ ਸਮਝ ਨਹੀਂ ਲੱਗਦੀ। ਕੋਈ ਤਾਂ ਦਵਾਈ ਦਿਓ ਮੈਨੂੰ।
ਅੱਛਾ ਬੀਬੀ, ਠੀਕ ਹੈ, ਫਿਰ ਤੂੰ ਐਂ ਕਰੀ, ਆਹ ਦਵਾਈ ਰਾਤੀ ਸੌਣ ਤੋਂ ਬਾਅਦ ਲੈ ਲਈ, ਆਹ ਸੁਬਾਹ ਉੱਠਣ ਤੋਂ ਪਹਿਲਾਂ ਲੈ ਲੈਣੀ ਹੈ। ਜੇ ਤੂੰ ਭੁੱਲ ਗਈ ਤਾਂ ਆਹ ਸੁਪਨੇ 'ਚ ਲੈ ਲਈ।
ਸੋਹਣਾ ਜਿਹਾ ਪੋਜ਼ ਬਣਾਈ, ਸਮਾਈਲ ਸਮਾਈਲ, ਠੀਕ ਆ? ਓਕੇ, ਇੱਕ ਦੋ ਤਿੰਨ ਏ।
ਖਿੱਚੀ ਤਾਂ ਜਾਨੀ ਆ, ਉਹਨੂੰ ਸਾਫ਼ ਤਾਂ ਕਰ ਲੈ, ਕੈਮਰੇ ਨੂੰ ਬਲਰ ਆਈ ਜਾਂਦੀ ਆ।
ਓਏ ਹਾਂ, ਆ ਕਿੱਦਾਂ ਦੀ ਆ ਗਈ? ਹਾਂ, ਕੈਮਰਾ ਸਾਫ਼ ਕਰਦੀ ਆ, ਰੁਕ ਜਾ।
ਸਾਫ਼ ਕਰ। ਸੈਲਫੀ ਨਾਲ ਬਣਾ ਰਹੇ ਆ ਆਪਾਂ, ਸੈਲਫੀ ਨਾਲ ਫੋਟੋ ਖਿੱਚ ਰਹੇ ਆ।
ਹਾਂ, ਤਾਂ ਕੈਮਰਾ ਹੀ ਸਾਫ਼ ਕਰ ਰਹੀ ਆ ਮੈਂ।
ਤਾਂ ਪਿੱਛੇ ਵਾਲਾ ਕਿਉਂ ਕਰਦੀ ਆ? ਸੈਲਫੀ ਵਾਲਾ ਕਰ। ਜਾਂ ਭੱਜ ਲਿਆ ਕੇ ਨਾ ਫੋਟੋ ਖਿਚਾਉਣੀ।
ਉਹ ਗੱਲ ਤਾਂ ਸੁਣ, ਮੈਂ ਕੈਮਰਾ।
ਨਿਗਾਹ ਮਾਰਦਾ ਆਏ, ਨਿਗਾਹ ਮਾਰਦਾ ਆਏ, ਨਿਗਾਹ ਮਾਰਦਾ।
ਜਿਉਂਦਾ ਮੇਰੀ ਛੱਡ ਦੇਣਾ, ਜਿਉਂਦਾ ਮੇਰੀ ਜਿਉਂਦਾ ਵੇਖਦਾ ਵਾਜਦਾ।